ਤੁਹਾਡੇ ਮੁੱਦਾ ਹੀ ਨਹੀਂ ਹੋਣ ਦਿੰਦਾ, ਤੁਹਾਡੀ ਕੋਈ ਗੱਲ ਨਹੀਂ ਸੁਣਦੇ। ਤੁਹਾਡੇ ਕੋਲੇ 10 ਵਾਰੀ ਗਏ ਅਸੀਂ, ਕੋਈ ਸਾਡੀ ਗੱਲ ਸੁਣੀ ਹੈ?
ਵੀ ਜਿਹੜਾ ਦਿੱਤਾ ਉਹ ਤਾਂ ਮੰਨਦੀਆਂ ਨਹੀਂ ਤੁਸੀਂ, ਇਹ ਵੀ ਦੇਵਾਂਗੇ, ਇਹ ਵੀ ਦੇਵਾਂਗੇ। ਇਹ ਮੈਂ ਨਾ ਮੁੱਖ
ਅੰਮ੍ਰਿਤਪਾਲ ਦਾ ਕੀ ਕਸੂਰ ਸੀ? ਉਹ ਜੇਲ੍ਹਾਂ ਦੇ ਵਿੱਚ ਦਿੰਦੇ ਆ ਡਿਬਲੂਗੜ੍ਹ ਜਾ ਕੇ। ਇਹਨਾਂ ਦੀ ਸਰਕਾਰ ਇਹ ਕੁਝ ਕਰ ਨਹੀਂ ਸਕਦੇ? ਨਸ਼ਾ ਬੰਦ ਕੀਤਾ ਜਾਵੇ, ਪਰ ਕਰਨਾ ਇਹਨਾਂ ਨੇ ਕੁਝ ਵੀ ਨਹੀਂ ਗਾ।
ਨਸ਼ੇ ਕਿਹਾ ਜਾ ਰਿਹਾ ਸੀ, ਗੱਲਬਾਤ ਚੱਲੀ ਜਾਂਦੀ ਸੀ, ਤੁਹਾਡੇ ਗਲੀਆਂ ਦੇ ਵਿੱਚ ਨਸ਼ਾ ਤੁਰਿਆ ਫਿਰਦਾ।
ਨਸ਼ਾ ਤਾਂ ਗਲੀਆਂ 'ਚ ਤੁਰਿਆ ਫਿਰਦਾ, ਆਮ ਤੁਰਿਆ ਫਿਰਦਾ।
ਹਫ਼ਤੇ 'ਚ ਨਸ਼ਾ ਬੰਦ ਕਰ ਦਿਆਂਗੇ, ਕੀ ਹੋ ਗਿਆ? ਕੱਖ ਨਹੀਂ ਹੋਇਆ। ਜੇ ਅਸੀਂ ਅੱਜ ਮੰਗ ਰੱਖ ਦਿਆਂਗੇ, ਉਹ ਕਿਹੜਾ ਪੂਰੀ ਹੋ ਜਾਣੀ ਹੈ?
ਤਾਂ ਲਗਾਤਾਰ ਤਮਾਮ ਪਾਰਟੀਆਂ ਵੱਲੋਂ ਗਰਾਊਂਡ ਲੈਵਲ ਤੇ ਪ੍ਰਚਾਰ ਕੀਤਾ ਜਾ ਰਿਹਾ ਹੈ। ਤਾਂ ਅੱਜ ਆਮ ਆਦਮੀ ਪਾਰਟੀ ਵੱਲੋਂ ਇੱਕ ਜਿਹੜਾ ਪ੍ਰਚਾਰ ਕੀਤਾ ਜਾ ਰਿਹਾ ਹੈ। ਤਾਂ Kultar Singh Sandhwan ਗੱਲਬਾਤ ਕਰਦੇ ਹਾਂ। ਸੰਧਵਾਂ ਸਾਹਿਬ, ਆਮ ਕਿਸਾਨਾਂ ਨੂੰ ਘੇਰਨਾ ਪੈਂਦਾ ਤੇ ਤੁਸੀਂ ਖੁਦ ਕਿਸਾਨਾਂ ਦੇ ਵਿੱਚ ਪਹੁੰਚ ਗਏ ਅੱਜ।
ਨਹੀਂ ਨਹੀਂ, ਇਹ ਤਾਂ ਸਾਡੇ ਭਰਾ ਹੈ ਜੀ, ਇਹਨਾਂ ਨੇ ਤਾਂ ਬਣਾਇਆ, ਤੇ ਜੇ ਇਹਨਾਂ ਨੂੰ ਘੇਰਨਾ ਪਵੇ ਤੇ ਫਿੱਟ ਲਾਹਨਤ ਤਾਂ ਮੇਰੇ ਰਾਜਨੀਤੀ ਦੇ, ਮੇਰੀ ਸੇਵਾ ਦੇ। ਸੋ ਮੈਂ ਤਾਂ ਭਰਾਵੋ ਇਹਨਾਂ ਨੇ ਬਣਾਇਆ, ਇਹਨਾਂ ਦਾ ਹੀ ਹੈ, ਇਹਨਾਂ ਕੋਲੇ ਰਹੂੰਗਾ। ਠੀਕ ਹੈ ਜੀ, ਮੈਨੂੰ ਕੋਈ ਡਰ ਨਹੀਂ। ਇਹ ਤਾਂ ਮੇਰੇ ਔਰ ਪੰਜਾਬ ਵਾਸਤੇ ਸਵਾਲ ਕੀਤੇ ਇਹਨਾਂ ਨੇ, ਮੈਨੂੰ ਖੁਸ਼ੀ ਹੋਈ ਹੈ। ਜੇ ਜਨਤਾ ਸਵਾਲ ਕਰੂਗੀ ਤਾਂ ਲੀਡਰ ਸੁਧਰਨਗੇ। ਇਹ ਬਹੁਤ ਚੰਗੀ ਗੱਲ ਆ। ਮੈਂ ਬਹੁਤ ਖੁਸ਼ ਹਾਂ ਔਰ ਇਹ ਮੇਰੇ ਤੋਂ ਖੁਸ਼ ਆ, ਮੈਂ ਇਹਨਾਂ ਤੋਂ ਖੁਸ਼ ਹਾਂ। ਵੋਟਾਂ ਪੈਣਗੀਆਂ।
ਭਾਰਤੀ ਜਨਤਾ ਪਾਰਟੀ ਇਹਨਾਂ ਤੋਂ ਇਹਨਾਂ ਨੂੰ ਕਰਨੇ ਪੈਂਦੇ ਸਵਾਲ, ਤੁਹਾਨੂੰ ਕਿਉਂ ਲੋੜ, ਤੁਹਾਨੂੰ ਸਵਾਲ ਕਰਨ ਦੀ ਕਿਉਂ ਲੋੜ ਪੈ ਗਈ ਅੱਜ ਇਹਨਾਂ ਨੂੰ?
ਨਹੀਂ ਨਹੀਂ, ਇਹ ਤਾਂ ਹੁਣ ਸਾਡੇ ਆਪਸ ਵਿੱਚ ਸਵਾਲ ਦਾ ਚੱਲਦੇ ਹੀ ਆ, ਇਹ ਤਾਂ ਪਿਆਰ ਆ ਸਾਡਾ।
ਕਿਹੜੇ ਕਿਹੜੇ ਸਵਾਲ ਸੀ, ਕੋਈ ਹੈ?
ਤੇ ਬਹੁਤ ਬਹੁਤ ਪਾਣੀ ਦੇ ਸਵਾਲ, ਬੇਸਿਕ ਸਵਾਲ ਹੈ ਜੀ, ਬਹੁਤ ਪਾਣੀ ਦੇ ਬੇਸਿਕ ਸਵਾਲ ਹੈ, ਮੁਲਾਜ਼ਮਾਂ ਨੂੰ ਪੱਕੇ ਕਰਨਾ, ਨਸ਼ੇ ਦੀ।
ਸੰਤੁਸ਼ਟ ਕਰਵਾ ਤੇ ਬੀਬੀਆਂ ਵੀ ਪਹੁੰਚੀਆਂ ਸੀਗੀਆਂ।
ਹਾਂ ਹਾਂ, ਸੰਤੁਸ਼ਟ ਕਰਾਈਆਂ ਜੀ, ਬਿਲਕੁਲ ਸੰਤੁਸ਼ਟ ਕਰਾਈਆਂ ਜੀ। ਜੀ ਜੀ ਜੀ, thank you ਜੀ। ਚੰਗਾ ਚੰਗਾ, ਵਧੀਆ ਦੱਸਿਆ।
ਤਾਂ ਸੁਣਿਆ ਤੁਸੀਂ ਕਿ Kultar Singh Sandhwan ਖੁਦ ਜਿਹੜਾ ਕਿਸਾਨਾਂ ਦੇ ਵਿੱਚ ਪਹੁੰਚਿਆ, ਕਿਉਂਕਿ ਇਹ ਕਿਹਾ ਜਾ ਰਿਹਾ ਸੀਗਾ ਕਿ ਕਿਸਾਨਾਂ ਵੱਲੋਂ ਅੱਜ ਜਿਹੜਾ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਘੇਰਿਆ ਜਾਵੇਗਾ, Speaker Kultar Singh Sandhwan ਨੂੰ ਘੇਰਿਆ ਜਾਵੇਗਾ ਤੇ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ Karamjit Anmol, ਉਹਨਾਂ ਨੂੰ ਘੇਰਿਆ ਜਾਵੇਗਾ। ਤਾਂ ਫਰੀਦਕੋਟ ਦਾ ਪਿੰਡ ਹੈਗਾ ਜ਼ਿਲ੍ਹੇ ਦਾ ਮਿਸ਼ਰੀ ਵਾਲਾ, ਤੇ ਹਾਲਾਂਕਿ ਵਿਧਾਨ ਸਭਾ ਹਲਕਾ ਕੋਟਕਪੂਰੇ ਦੇ ਵਿੱਚ ਪੈਂਦਾ ਹੈ। ਤਾਂ ਅੱਜ ਉਹਨਾਂ ਵੱਲੋਂ ਜਿਹੜੇ ਸਵਾਲ ਜਿਹੜੇ ਰੱਖੇ ਗਏ ਆ ਸਾਹਮਣੇ Speaker Kultar Singh Sandhwan ਦੇ, ਕਿਉਂਕਿ Speaker Kultar Singh Sandhwan ਖੁਦ ਇੱਥੇ ਪਹੁੰਚੇ ਹੈ, ਤਾਂ ਉਹਨਾਂ ਕਿਸਾਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਬੀਬੀਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਕਿਉਂ ਲੋੜ ਪਈ ਅੱਜ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਸਾਹਮਣੇ ਸਵਾਲ ਰੱਖਣ ਦੀ। ਤਾਂ ਗੱਲਬਾਤ ਕਰਦੇ ਹਾਂ, ਕਿਉਂਕਿ ਲਗਾਤਾਰ ਜਿਹੜੇ ਕਿਸਾਨਾਂ ਵੱਲੋਂ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਘੇਰਿਆ ਜਾਂਦਾ ਹੈ, ਤਾਂ ਅੱਜ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਇਹਨਾਂ ਨੇ ਸਵਾਲ ਇਹਨਾਂ ਦੇ ਸਾਹਮਣੇ ਰੱਖਿਆ। ਕੀ ਲੋੜ ਪੈ ਗਈ ਜੀ? ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਸਾਹਮਣੇ ਤਾਂ ਕਿਸਾਨ ਜਥੇਬੰਦੀਆਂ ਲਗਾਤਾਰ ਆਪਦੇ ਸਵਾਲ ਰੱਖਦੀਆਂ, ਅੱਜ ਤੁਸੀਂ ਆਮ ਆਦਮੀ ਪਾਰਟੀ ਦੇ ਸਾਹਮਣੇ ਰੱਖੇ ਆ।
ਵੀਰ ਜੀ, ਕਿਸਾਨ ਸਾਡੇ ਉੱਥੇ ਰੁਲੀ ਜਾਂਦੇ ਆ। ਸ਼ੁਭਕਰਨ ਸਾਡਾ ਪੰਜਾਬ ਦੇ ਵਿੱਚ ਆ ਕੇ ਗੋਲੀਆਂ ਮਾਰੀਆਂ, ਦੱਸੋ ਉਹਦਾ ਕੀ ਕਸੂਰ ਸੀ? ਕੀ ਪੰਜਾਬ ਇਹਨੇ ਆਮ ਆਦਮੀ ਸਰਕਾਰ ਨੇ ਉਹਨਾਂ ਦਾ ਕੀ ਕੀ ਕੀਤਾ? ਚਿੱਟਾ ਸੀ, ਇਹਨਾਂ ਨੇ ਦੂਣਾ ਕਰਤਾ।
ਆਮ ਆਮ ਘਰ ਘਰ ਮਿਲੀ ਜਾਂਦਾ, ਪੁੱਤ ਲੋਕਾਂ ਦੇ ਇੱਕ ਇੱਕ ਮਰੀ ਜਾਂਦੇ ਆ। ਦੱਸੋ ਕੀ ਸੁਧਾਰ? ਸਾਨੂੰ ਆਂਹਦੇ ਸੀ ਪਾਣੀ ਤੁਹਾਡੇ ਵਾਧੂ ਆਊ, ਸਾਡੇ ਜਿਹੜਾ ਘੁੱਟ ਆਉਂਦਾ ਸੀ ਉਹ ਵੀ ਬੰਦ ਕਰਤਾ। ਫਿਰ ਸਾਨੂੰ ਲਾਰਾ ਲਾ ਕੇ ਗਏ ਹਜ਼ਾਰ ਹਜ਼ਾਰ ਬੀਬੀਆਂ ਦੇ ਖਾਤੇ ਜਾਊ, ਅੱਜ ਤੱਕ ਦੱਸੋ 1 ਰੁਪਈਆ ਆਇਆ? ਕੀ ਸਵਾਰਿਆ ਸਰਕਾਰ ਨੇ ਸਾਡਾ?
ਕਿਹੜੇ ਕਿਹੜੇ ਸਵਾਲ ਰੱਖੇ ਅੱਜ ਤੁਸੀਂ ਸਾਹਮਣੇ ਉਹਨਾਂ ਦੇ?
ਅਸੀਂ ਤਾਂ ਇਹੀ ਸਵਾਲ ਰੱਖਿਆ ਵੀ ਇੱਕ ਤਾਂ ਕਿਸਾਨੀ ਮੰਗ ਸਾਡੀ ਹੋਣੀ ਚਾਹੀਦੀ ਆ, ਫਿਰ ਅੰਮ੍ਰਿਤਪਾਲ ਦਾ ਕੀ ਕਸੂਰ ਸੀ? ਉਹ ਜੇਲ੍ਹਾਂ ਦੇ ਵਿੱਚ ਦਿੰਦੇ ਆ ਡਿਬਲੂਗੜ੍ਹ ਜਾ ਕੇ, ਇਹਨਾਂ ਦੀ ਸਰਕਾਰ ਇਹ ਕੁਝ ਕਰ ਨਹੀਂ ਸਕਦੇ?
ਉਹ ਤਾਂ ਭਾਰਤੀ ਜਨਤਾ ਪਾਰਟੀ ਤੇ ਸਾਰੇ ਸਵਾਲ ਖੜੇ ਕਰ ਰਹੇ ਨੇ, ਭਾਰਤੀ ਜਨਤਾ ਪਾਰਟੀ ਨੇ ਰੋਕਿਆ ਹੈ ਉਹਨਾਂ ਨੂੰ ਬਾਰਡਰ ਤੇ।
ਤੇ ਇਹਨਾਂ ਦੀ ਸਰਕਾਰ ਇਹ ਕੁਝ ਨਹੀਂ ਕਰ ਸਕਦੇ?
ਹੋਰ ਇਸ ਤੋਂ ਇਲਾਵਾ ਕੋਈ ਸਵਾਲ?
ਬਾਕੀ ਸਾਡੇ ਪਾਣੀ ਦੀ ਮੰਗ ਆ, ਪਾਣੀ ਨਸ਼ਾ ਬੰਦ ਕੀਤਾ ਜਾਵੇ, ਪਰ ਕਰਨਾ ਇਹਨਾਂ ਨੇ ਕੁਝ ਵੀ ਨਹੀਂਗਾ।
ਨਸ਼ੇ ਕਿਹਾ ਜਾ ਰਿਹਾ ਸੀ, ਗੱਲਬਾਤ ਚੱਲੀ ਜਾਂਦੀ ਸੀ, ਤੁਹਾਡੇ ਗਲੀਆਂ ਦੇ ਵਿੱਚ ਨਸ਼ਾ ਤੁਰਿਆ ਫਿਰਦਾ।
ਨਸ਼ਾ ਤਾਂ ਗਲੀਆਂ 'ਚ ਤੁਰਿਆ ਫਿਰਦਾ, ਆਮ ਤੁਰਿਆ ਫਿਰਦਾ, ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਕਿਹੜਾ ਪਤਾ ਨਹੀਂ।
ਆ ਸਾਹਮਣੇ ਘਰਾਂ ਦਾ ਇੱਕ ਹੀ ਜਵਾਕ ਸੀ ਤੇ ਉਹ ਮਾਂ ਰੋਂਦੀ ਫਿਰਦੀ, ਉਹਦਾ ਕੀ
ਤੇ ਇੱਕੋ ਹੀ ਮਰ ਗਿਆ ਉਹ।
ਸਾਡੇ ਵੀ ਉਹਨੇ ਦੋ ਮਰ ਗਏ ਜੇ, ਸਾਡੇ ਮੇਰੇ ਵੀ ਭਰਾ ਦੋ ਪੁੱਤ ਮਰ ਗਏ, ਸਾਡੇ ਵੀ ਦੋ ਮਰ ਗਏ ਆ।
ਕਸੂਰ ਆ? ਰੋਂਦੀ ਫਿਰਦੀ ਉਹ, ਇੱਕ ਜਵਾਕ ਸੀ ਉਹਦਾ ਘਰ ਪੱਟਿਆ ਗਿਆ।
ਸਾਡੇ ਵੀ ਨੌ ਦਾ ਘਰ ਉੱਜੜ ਗਿਆ ਸਾਡੇ ਤਾਂ ਜੀ, ਦੋ ਪੁੱਤ ਮਰ ਗਏ ਮੇਰੇ।
ਆ ਤੇ ਜੇ ਨਸ਼ਾ ਬੰਦ ਕਰ ਦਿਆਂਗੇ, ਕੀ ਹੋ ਗਿਆ? ਕੱਖ ਨਹੀਂ ਹੋਇਆ।
ਕਿਸੇ ਨੇ ਸੁਣਵਾਈ ਨਹੀਂ, ਨਸ਼ੇ ਦੇ ਵਿੱਚ ਸਾਡੇ ਵੀ ਮਰ ਚੁੱਕੇ ਆ ਜੀ ਦੋ।
ਕੀ ਫਾਇਦਾ ਨਿਕਲਿਆ ਵੋਟਾਂ ਪਾਉਣ ਦਾ? ਵੋਟਾਂ ਤਾਂ ਅਗਲਿਆਂ ਨੂੰ ਵੀ ਪਾਉਂਦੇ ਸੀ ਤੇ ਇਹਨਾਂ ਨੂੰ ਵੀ ਪਾ ਦੇਣਾ।
ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ, ਕੁਛ ਨਹੀਂ ਕੀਤਾ ਹੋਇਆ।
ਅਗਲਿਆਂ ਨੇ ਨਹੀਂ ਕੁਛ ਕੀਤਾ, ਇਹਨਾਂ ਨੇ ਨਹੀਂ ਕੀਤਾ।
ਮਾਤਾ ਜੀ, ਹੋਰ ਕਿਹੜੇ ਕਿਹੜੇ ਸਵਾਲ ਆ ਜਿਹੜੇ ਸਪੀਕਰ ਦੇ ਸਾਹਮਣੇ ਰੱਖੇ ਆ ਤੁਸੀਂ ਅੱਜ? ਤੁਸੀਂ
ਅਸੀਂ ਤਾਂ ਅੱਜ ਕੋਈ ਨਹੀਂ ਰੱਖਿਆ, ਅਸੀਂ ਤਾਂ ਉੱਥੇ ਗਏ ਨਹੀਂ, ਨਾ ਕੁਛ ਬਾਹਰ ਰੱਖਿਆ ਸੀ।
ਬਾਈ ਜੀ, ਨਾਲੇ ਨਰੇਗਾ ਦੀ ਦਿਹਾੜੀ ਵਧਣੀ ਚਾਹੀਦੀ ਆ, 400 ਰੁਪਿਆ ਦਿਹਾੜੀ ਹੋਣੀ ਚਾਹੀਦੀ ਆ। ਨਰੇਗਾ ਦੀ ਕਿੰਨੀ ਹੋ ਤੇ ਅੱਗੇ 3 ਮਹੀਨਿਆਂ ਦਾ, ਹੁਣ ਸਾਨੂੰ 5 ਮਹੀਨਿਆਂ ਦਾ ਕੰਮ ਚਾਹੀਦਾ।
3 ਮਹੀਨਿਆਂ ਦਾ ਕੰਮ ਆਉਂਦਾ ਜੀ ਸਾਨੂੰ। ਤੇ 4 ਮਹੀਨੇ ਦਾ ਕੰਮ ਆਉਣਾ ਚਾਹੀਦਾ।
ਹਾਂ, ਉਹ ਗਰੀਬ ਕਿੱਥੋਂ ਖਾਣ?
ਕਿਲੋ ਕਣਕ ਗਈ ਤੇ ਹੁਣ ਤਾਂ ਸੱਤਾ ਦਿਨ ਦੀ ਸਾਡੀ ਕਣਕ ਹੀ ਨਹੀਂ ਆਉਂਦੀ।
ਉਹੀ ਤਾਂ ਗੱਲ ਉਹੀ ਤਾਂ
ਜੇ ਅਸੀਂ ਅੱਜ ਮੰਗ ਰੱਖ ਦਿਆਂਗੇ, ਉਹ ਕਿਹੜਾ ਪੂਰੀ ਹੋ ਜਾਣੀ ਹੈ? ਉਹ ਵੀ ਨਹੀਂ ਹੋਣੀ। ਹਾਂ, ਮੰਗ ਰੱਖਣ ਤੇ ਰੱਖ ਦਿਆਂਗੇ, ਅਸੀਂ ਤਾਂ ਸਭ ਕੁਛ ਰੱਖ ਦਿਆਂਗੇ, ਪੂਰੀ ਤਾਂ ਕੋਈ ਹੋਣੀ ਨਹੀਂ। ਤਾਂ ਅਗਲੀਆਂ ਨਹੀਂ ਪੂਰੀਆਂ ਹੋਈਆਂ।
ਨਾਲੇ ਵੀ ਕਿਹਾ ਜਾ ਰਿਹਾ ਕਿ ਸਪੀਕਰ ਸਾਹਿਬ ਨੂੰ ਜਦੋਂ ਫੋਨ ਕਰੀਦਾ ਫੋਨ ਨਹੀਂ ਚੱਕਦੇ, ਇਹ ਵੀ ਗੱਲ ਕੋਈ ਹੈਗੀ ਹੈ?
ਹਾਂ, ਸਪੀਕਰ ਸਾਹਿਬ ਨੂੰ ਅਸੀਂ ਖੁਦ ਫਾਰਮ ਦੇ ਇੱਥੇ ਦੇ ਕੇ ਆਂਦਾ ਸਾਡਾ ਕੇਸ ਸੀਗਾ, ਫਿਰ ਅਸੀਂ ਘਰੇ ਸੱਦ ਕੇ ਵੀ ਇਹਨੂੰ ਕਿਹਾ ਵੀ ਸਾਡਾ ਕੰਮ ਆ, ਆਂਹਦਾ ਹਾਂ ਕਰ ਦਿਆਂਗੇ। ਸਾਡੀ ਇਹਨੇ ਇੱਕ ਨਹੀਂ ਸੁਣੀ, ਸਾਡੀ ਤਾਂ ਸੁਣੀ ਨਹੀਂ, ਕੋਈ ਵੀ ਨਹੀਂ ਸੁਣੀ ਇਹਨੇ। ਜੇ ਵੋਟਾਂ ਲੈਣੀਆਂ ਸੋ ਸਾਨੂੰ ਜੀ ਆਂਦਾ ਸੀ ਘਰੇ ਆਉਂਦਾ ਹੀ
ਕੀ ਸੰਤੁਸ਼ਟੀ ਦਵਾ ਕੇ ਗਏ? ਤੁਹਾਡੇ ਕੋਲੇ ਖੁਦ ਪਹੁੰਚੇ ਆ ਚੱਲ ਕੇ, ਉਹ ਤੁਹਾਨੂੰ ਨਹੀਂ ਜਾਣਾ ਪਿਆ, ਤੁਹਾਡੇ ਕੋਲੇ ਆਏ ਉਹ।
ਨਾ, ਸਾਡੇ ਕੋਲ ਤਾਂ ਕੋਈ ਚੱਲ ਕੇ ਨਹੀਂ ਆਇਆ। ਵੋਟਾਂ ਲੈਣ ਕਰਕੇ ਆਏ ਆ ਨਾ, ਵੋਟਾਂ ਮਾਰੇ ਆਏ ਆ।
ਨਹੀਂ ਆਏ, ਹੁਣ ਆਏ, ਹੁਣ ਵੋਟਾਂ ਮਾਰੇ ਆਏ ਆ, ਉਦੋਂ ਨਹੀਂ ਆਏ, ਹੁਣ ਵੋਟਾਂ ਮਾਰੇ ਆਏ।
ਤਾਂ ਹੀ ਵੋਟਾਂ ਮਾਰੇ ਫੇਰ ਆ ਗਏ।
ਵੋਟਾਂ ਮਾਰੇ ਆਏ। ਪਹਿਲਾਂ ਤਾਂ ਸੁਣਦੇ ਨਹੀਂ ਕਿਸੇ ਦੀ ਗੱਲ। ਹਾਂ, ਕਿੱਥੇ ਰਹਿੰਦੇ ਤੇ ਹੁਣ ਭੱਜ ਭੱਜ ਸੁਣਨਗੇ ਗੱਲਾਂ।
ਹੁਣ ਸੁਣ ਤੇ ਹੁਣ ਭੱਜ ਭੱਜ ਕੇ ਸੁਣਨਗੇ, ਹੁਣ ਕਹਿਣਗੇ ਵੀ ਵੋਟਾਂ ਪਹਿਲਾਂ ਫਲਾਣੇ ਜਾਣ।
ਅੱਜ ਕੀ ਕਾਰਨ ਰਿਹਾ ਜੀ? ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਤਾਂ ਲਗਾਤਾਰ ਤੁਸੀਂ ਘੇਰਦੇ ਆ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਇਹ ਪ੍ਰੋਟੈਸਟ ਤੁਹਾਡਾ ਚੱਲ ਰਿਹਾ ਹੈ, ਕਿਉਂਕਿ ਜਿਹੜੇ ਕਿਸਾਨ ਆ ਬਾਰਡਰਾਂ ਤੇ ਬੈਠੇ ਆ। ਅੱਜ ਆਮ ਆਦਮੀ ਪਾਰਟੀ ਦੇ Kultar Singh Sandhwan ਨੂੰ ਤੁਸੀਂ ਬੁਲਾਇਆ ਆਪਦੇ ਕੋਲੇ, ਕਿਉਂਕਿ ਆਮ ਤੁਹਾਨੂੰ ਘੇਰਨ ਦੀ ਲੋੜ ਪੈਂਦੀ ਆ, ਪਰ ਉਹ ਖੁਦ ਚੱਲ ਕੇ ਤੁਹਾਡੇ ਕੋਲੇ ਆਏ ਆ।
ਦੇਖੋ, ਅਸਲੀ ਕਾਰਨ ਸੀਗਾ ਇਹਨਾਂ ਦੀਆਂ ਕਮਿਟਮੈਂਟ ਕੀਤੀਆਂ। ਇਹਨਾਂ ਦਾ ਪਹਿਲਾਂ ਕਾਂਗਰਸ ਦੇ ਸਰਕਾਰ ਸਮੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀਆਂ ਕਮਿਟਮੈਂਟਾਂ ਕੱਢ ਕੇ ਵੇਖ ਲਓ ਜੇ ਕਿ ਜਿਹੜੀਆਂ ਕਮਿਟਮੈਂਟਾਂ ਕੀਤੀਆਂ ਨੇ ਕੁਦਰਤੀ ਆਫਤਾਂ ਤੇ ਜਾਂ ਫਿਰ ਜਿਹੜਾ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆ, ਉਹਦੇ ਤੇ ਅਸੀਂ ਦਿੱਲੀ ਸਰਕਾਰ ਦੇ ਰਹੀ 800, ਅਸੀਂ ਵੀ ਸਾਡੀ ਸਰਕਾਰ ਬਣਾਓ, ਅਸੀਂ ਵੀ ਦੇਵਾਂਗੇ। ਪਰ ਇਹੋ ਜਿਹਾ ਕੁਝ ਵੀ ਨਹੀਂ, ਗਰਾਊਂਡ ਲੈਵਲ ਤੇ ਰਿਪੋਰਟ ਆ ਜੋ ਜ਼ੀਰੋ ਆ। ਨਾ ਤਾਂ ਇਹਨਾਂ ਨੇ ਜਿਹੜਾ ਗੜੇਮਾਰੀ ਦੇ ਨਾਲ ਕੁਦਰਤੀ ਆਫਤਾਂ ਨਾਲ ਫਸਲ ਖਰਾਬ ਹੋਈ ਆ, ਉਹਦੇ ਤੇ ਕੋਈ ਮੁਆਵਜ਼ਾ ਦਿੱਤਾ ਤੇ ਨਾ ਹੀ ਜੋ ਕੋਈ ਕਣਕ ਤੇ ਬੋਨਸ ਦਿੱਤਾ। ਉਲਟਾ ਜਿਹੜੇ ਨਸ਼ੇ ਛੁਡਾ ਰਹੇ ਸਾਡੇ ਸਿੱਖ ਨੌਜਵਾਨ, ਭਾਈ ਅੰਮ੍ਰਿਤਪਾਲ ਵਰਗੇ, ਪ੍ਰਧਾਨ ਮੰਤਰੀ ਬਾਜੇਕੇ ਵਰਗੇ, ਜਿਹੜੇ ਖੇਤਾਂ ਦੇ ਵਿੱਚ ਪੱਠੇ ਵੱਢਦੇ ਸੀਗੇ, ਉਹਨਾਂ ਨੂੰ ਨਜਾਇਜ਼ ਚੱਕ ਕੇ NSA ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਸੁੱਟਿਆ ਗਿਆ। ਜਦੋਂ ਇਹ ਸਵਾਲ ਮਾਨਯੋਗ ਸਪੀਕਰ ਸਾਹਿਬ ਨੂੰ ਕੀਤਾ ਗਿਆ, ਸਪੀਕਰ ਸਾਹਿਬ ਨੇ ਟਾਲ ਮਟੋਲ ਕੀਤੀ, ਇਹ ਤੇ ਕਹਿੰਦਾ ਮੈਨੂੰ ਕੁਝ ਪਤਾ ਹੀ ਨਹੀਂ ਗਾ।
ਤੁਹਾਡੇ ਨਾਲ ਬੈਠੇ ਰਹੇ ਆ ਉੱਥੇ, ਉਹਨਾਂ ਨੇ ਘੱਟੋ ਘੱਟ 5-10 ਮਿੰਟ ਤੁਹਾਡੇ ਨਾਲ ਬੈਠ ਕੇ ਲਾਏ ਆ। ਕਿਹੜੇ ਕਿਹੜੇ ਸਵਾਲ ਉਹਨਾਂ ਨੂੰ ਕੀਤੇ ਆ ਔਰ ਕਿਹੜੇ ਕਿਹੜੇ ਸਵਾਲਾਂ ਦੇ ਉਹਨਾਂ ਨੇ ਜਵਾਬ ਦਿੱਤੇ ਆ ਔਰ ਕਿਹੜੇ ਸਵਾਲਾਂ ਦੇ ਤੁਸੀਂ ਮੰਨਦੇ ਹੋ ਵੀ ਗੋਲ ਜਵਾਬ ਦਿੱਤੇ ਉਹਨਾਂ ਨੇ?
ਗੋਲ ਜਵਾਬ NSA ਤੇ ਆ, ਫਸਲੀ ਜੋ ਗੜੇਮਾਰੀ ਤੇ ਆ, ਉਹ ਤੇ ਵੀ ਗੋਲ ਜਵਾਬ ਆ। ਕਹਿੰਦੇ ਅਜੇ ਸਰਕਾਰ ਕੋਲੇ ਬਜਟ ਨਹੀਂ, ਜੇ ਆ ਉਹ ਆ। ਦੂਜੇ ਨੂੰ ਕਹਿਣਾ ਬਹੁਤ ਸੌਖਾ ਹੁੰਦਾ, ਜਦੋਂ ਆਪ ਨੂੰ ਕਰਨਾ ਪਵੇ ਨਾ ਕੰਮ, ਉਦੋਂ ਪਤਾ ਲੱਗਦਾ ਕੀ ਆ। ਤੇ ਪਰ ਇਹ ਸਰਕਾਰਾਂ ਲਾਰੇ ਲਾਉਂਦੀਆਂ, ਕੱਢਣ ਪਾਉਣ ਨੂੰ ਇਹਨਾਂ ਵਿੱਚ ਕੁਛ ਨਹੀਂ ਗਾ। ਇਹਨਾਂ ਨੇ ਅੱਗੇ ਵੀ ਝੂਠ ਮਾਰ ਕੇ ਸਰਕਾਰ ਬਣਾਈ ਆ, ਹੁਣ ਵੀ ਜੋ ਇਹ ਝੂਠ ਮਾਰ ਰਹੇ ਆ। ਜਿਵੇਂ ਕਾਂਗਰਸ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆਪ ਖੁਦ ਬਣਾਈ ਸੀਗੀ। ਡਾਕਟਰ ਸਵਾਮੀਨਾਥਨ ਕਮਿਸ਼ਨ ਦਾ ਚੇਅਰਮੈਨ ਰਿਹਾ, ਹੁਣ ਇਸ ਦੁਨੀਆ ਤੇ ਨਹੀਂ ਰਿਹਾ ਗਾ ਉਹ ਪਤਾ ਨਹੀਂ, ਤੇ ਪਰ ਉਹਦੀ ਰਿਪੋਰਟ ਅਜੇ ਵੀ ਪਈ ਆ। ਉਹਦੇ ਤੇ ਵੀ ਹੁਣ ਫੇਰ ਦੁਬਾਰਾ ਰਾਜਨੀਤੀ ਹੋ ਰਹੀ ਆ। ਦੋ ਵਾਰੀ ਸਰਕਾਰ ਉਹਦੇ ਤੇ BJP ਦੀ ਬਣ ਗਈ ਆ। ਕਿਸਾਨਾਂ ਦੇ ਮੁੱਦਿਆਂ ਤੇ ਰਾਜਨੀਤੀ ਹੁੰਦੀ ਆ, ਕਿਸਾਨਾਂ ਦੇ ਮਸਲੇ ਹੱਲ ਨਹੀਂ ਹੁੰਦੇ ਗੇ।
ਪਰ ਇਹ ਗੱਲ ਦੀ ਤਾਂ ਖੁਸ਼ੀ ਮਹਿਸੂਸ ਹੋ ਰਹੀ ਹੈ ਨਾ, ਉਹ ਚੱਲ ਕੇ ਤੁਹਾਡੇ ਕੋਲੇ ਆਏ, ਤੁਹਾਨੂੰ ਘੇਰਨ ਦੀ ਲੋੜ ਨਹੀਂ ਪਈ।
ਹਾਂ, ਸਾਨੂੰ ਇਹ ਬਈ ਅਸੀਂ ਬਕਾਇਦਾ ਪ੍ਰਸ਼ਾਸਨ ਨੂੰ ਪਹਿਲਾਂ ਗੱਲ ਦੱਸਤੀ ਸੀ, ਅਸੀਂ ਸਾਡੇ ਕੁਝ ਸਵਾਲ ਆ, ਉਹ ਸਵਾਲਾਂ ਦੇ ਜਵਾਬ ਮਾਨਯੋਗ Kultar Sandhwan ਤੇ ਦੇਣਗੇ ਤਾਂ ਠੀਕ ਆ, ਨਹੀਂ ਅਸੀਂ ਉਹਨਾਂ ਦਾ ਘਿਰਾਓ ਕਰਾਂਗੇ। ਪ੍ਰਸ਼ਾਸਨ ਦੀ ਬਹੁਤ ਵੱਡੀ ਉਪਲਬਧੀ ਇਹਦੇ 'ਚ, ਪ੍ਰਸ਼ਾਸਨ ਉਹਨਾਂ ਨੂੰ ਸਾਡੇ ਕੋਲ ਲਿਆਉਣ ਦੇ ਵਿੱਚ ਕਾਮਯਾਬ ਰਿਹਾ।
Kultar Singh Sandhwan ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਕਹਿਤਾ ਹੈ ਕਿ ਅਸੀਂ ਸਾਰੇ ਸਵਾਲਾਂ ਜਿਹੜੇ ਇਹਨਾਂ ਨੇ ਕਹੇ ਆ, ਇਹਨਾਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਪੂਰੀ।
ਹੱਲ ਕਰ ਨਹੀਂ ਰਹੇ, ਕਹਿ ਹੀ ਰਹੇ ਆ। ਕਹਿਣਾ ਤਾਂ ਬਹੁਤ ਸੌਖਾ, ਮੈਂ ਵੀ ਤੇ ਕਹਿ ਦੂੰਗਾ।
ਨਹੀਂ ਕਰਨਾ ਫਿਰ ਇਹਨਾਂ ਨੇ
ਇਹ ਢਾਈਆਂ ਸਾਲਾਂ ਹੀ ਨੇ, 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਢਾਈਆਂ ਸਾਲਾਂ 'ਚ
ਅਗਲਾ ਹੁਣ ਤੁਹਾਡਾ ਫਿਰ ਕੀ ਅਗਲਾ ਕੀ ਫਿਰ ਰੱਖਿਆ ਤੁਸੀਂ ਹੁਣ ਪ੍ਰੋਗਰਾਮ?
ਅਸੀਂ ਤਾਂ ਇਹਨਾਂ ਨੂੰ ਕਮਿਟਮੈਂਟ ਯਾਦ ਕਰਾਉਣ ਵਾਸਤੇ ਆਏ ਸੀਗੇ। ਇਹਨਾਂ ਨੂੰ ਕਮਿਟਮੈਂਟ ਯਾਦ ਕਰਾਉਣਾ, ਤੁਸੀਂ ਆਹ ਲੋਕਾਂ ਦੇ ਨਾਲ ਵਾਅਦੇ ਕੀਤੇ, ਹਾਂ ਉਹ ਯਾਦ ਕਰਾ ਦਿੱਤੀਆਂ।
ਕਰਵਾਤੀਆਂ ਫਿਰ ਯਾਦ।
ਸਾਡਾ ਕੋਈ ਇਸ਼ੂ ਨਹੀਂ ਸੀ, ਘੇਰਨ ਦਾ ਨਹੀਂ ਸੀ ਕੋਈ, ਅਸੀਂ ਤਾਂ ਇਹਨਾਂ ਨੂੰ ਸਿਰਫ ਯਾਦ ਕਰਾਉਣਾ ਸੀ। ਜੇ ਸਾਡੀ ਗੱਲਬਾਤ ਨਾ ਸੁਣਦੇ ਫਿਰ ਅਸੀਂ ਘਿਰਾਓ ਵੀ ਕਰਨਾ ਸੀ।
ਧੰਨਵਾਦ। ਤਾਂ ਸੁਣਿਆ ਤੁਸੀਂ, ਆਪਾਂ Kultar Singh Sandhwan ਦੇ ਨਾਲ ਵੀ ਗੱਲਬਾਤ ਕੀਤੀ ਹੈ, ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ, ਕਿਸਾਨ ਬੀਬੀਆਂ ਦੇ ਨਾਲ ਗੱਲਬਾਤ ਕੀਤੀ ਹੈ, ਕਿਉਂਕਿ Kultar Singh Sandhwan ਖੁਦ ਜਿਹੜਾ ਚੱਲ ਕੇ ਇਹਨਾਂ ਦੇ ਕਿਸਾਨਾਂ ਦੇ ਵਿੱਚ ਆਏ ਆ, ਉਹਨਾਂ ਦੇ ਸਵਾਲਾਂ ਦੇ ਜਵਾਬ ਇਹਨਾਂ ਨੇ ਲਏ ਆ। ਪਰ ਇਹਨਾਂ ਦਾ ਇਹ ਮੰਨਣਾ ਹੈ ਕਿ ਜੋ ਸਵਾਲਾਂ ਦੇ ਜਵਾਬ ਉਹਨਾਂ ਨੇ ਜਿਹੜੇ ਚਾਹੀਦੇ ਸੀ ਸਾਨੂੰ, ਉਹ ਜਵਾਬ ਨਹੀਂ ਮਿਲੇਗੇ ਤੇ ਨਾ ਹੀ ਹੋ ਸਕਦਾ ਜਿਹੜੇ ਅਸੀਂ ਸਵਾਲ ਉਹਨਾਂ ਦੇ ਸਾਹਮਣੇ ਰੱਖੇ ਆ ਉਹਨਾਂ ਦਾ ਕਿਤੇ ਨਾ ਕਿਤੇ ਹੱਲ ਹੋਊਗਾ। ਪਰ ਦੂਜੇ ਪਾਸੇ Kultar Singh Sandhwan ਦੀ ਗੱਲ ਕਰੀਏ ਤਾਂ ਉਹਨਾਂ ਨੇ ਜ਼ਰੂਰ ਇਹ ਭਰੋਸਾ ਦਵਾਇਆ ਹੈ ਕਿ ਜੋ ਵੀ ਇਹਨਾਂ ਦੇ ਸਵਾਲ ਸੀਗੇ ਉਹਨਾਂ ਦਾ ਅਸੀਂ ਪੰਜਾਬ ਸਰਕਾਰ ਜਿਹੜੀ ਜਲਦੀ ਤੋਂ ਜਲਦੀ ਹੱਲ ਕਰੇਗੀ। ਇਲੈਕਸ਼ਨ ਤੋਂ ਬਾਅਦ ਜਦੋਂ ਚੋਣ ਜਾਬਤਾ ਜਿਹੜਾ ਸਮਾਪਤ ਹੋਵੇਗਾ, ਉਸ ਤੋਂ ਬਾਅਦ ਜਿੰਨੇ ਇਹਨਾਂ ਦੇ ਸਵਾਲਾਂ ਦੇ ਜਵਾਬ ਹੈ, ਉਹਨਾਂ ਦਾ ਪੂਰਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਤਾਂ ਦੇਖਦੇ ਹਾਂ, ਕਿਉਂਕਿ ਲਗਾਤਾਰ ਕਿਸਾਨਾਂ ਵੱਲੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰਾਂ ਨੂੰ ਤਾਂ ਘੇਰਿਆ ਜਾ ਰਿਹਾ ਪੂਰੇ ਪੰਜਾਬ ਦੇ ਵਿੱਚ, ਅੱਜ ਆਮ ਆਦਮੀ ਪਾਰਟੀ ਨੂੰ ਘੇਰਨ ਦੀ ਲੋੜ ਪੈ ਗਈ ਹੈ, ਉਹਨਾਂ ਦੇ ਸਾਹਮਣੇ ਸਵਾਲ ਰੱਖਣ ਦੀ ਇਹਨਾਂ ਨੂੰ ਲੋੜ ਪੈ ਗਈ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਵੱਲੋਂ ਇਸੇ ਤਰੀਕੇ ਦੇ ਨਾਲ ਸਵਾਲ ਆਪਣੇ ਇਹਨਾਂ ਸਰਕਾਰਾਂ ਦੇ ਸਾਹਮਣੇ, ਇਹਨਾਂ ਪਾਰਟੀ ਦੇ ਨੁਮਾਇੰਦਿਆਂ ਦੇ ਸਾਹਮਣੇ ਰੱਖਣੇ ਪੈਣਗੇ, ਜਾਂ ਕਿਤੇ ਨਾ ਕਿਤੇ ਇਹਨਾਂ ਨੂੰ ਸੰਤੁਸ਼ਟ ਕਰਨਗੇ, ਇਹਨਾਂ ਦੇ ਸਵਾਲਾਂ ਦੇ ਜਵਾਬ ਹੈ ਜਿਹੜੇ ਉਹਨਾਂ ਦਾ ਹੱਲ ਹੋਊਗਾ, ਅੱਗੇ ਤੋਂ ਇਹਨਾਂ ਨੂੰ ਨਾ ਘੇਰਨ ਦੀ ਲੋੜ ਪਊਗੀ। ਗੁਰਜੀਤ ਸਿੰਘ ਰਮਾਣਾ, D5 channel Punjabi, ਪਿੰਡ ਮਿਸ਼ਰੀ ਵਾਲਾ, ਜ਼ਿਲ੍ਹਾ ਫਰੀਦਕੋਟ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।